ਲੱਗਦਾ।
ਉਹੀ ਆ, ਉਹੀ ਆ, ਉਹੀ ਆ। ਪੈਂਤੀ ਸੌ ਰੁਪਿਆ ਬਾਈ ਸ਼ਿਫਟ ਤੇ ਤੇ।
ਆਹ ਸ਼ਿਫਟ ਤੇ ਬਾਈ ਜੀ ਪੈਂਤੀ ਸੌ ਰੁਪਈਆ ਫੇਰ ਲੱਗ ਗਿਆ।
ਗੁਰਕਰਨ ਕੈਨੇਡਾ ਭੋਲਾ।
ਗੁਰਕਰਨ ਕੈਨੇਡਾ ਬਾਈ ਭੋਲੇ ਪ੍ਰਧਾਨ ਦਾ ਬੇਟਾ ਵੀਰੋ, ਸਾਡੇ ਭਤੀਜਿਆਂ ਦਾ ਬਹੁਤ ਧੰਨਵਾਦ ਆ ਵੀਰੋ, ਮਿਹਨਤ ਕਰਨ ਗਏ ਆ, ਪੜ੍ਹਾਈ ਕਰਨ ਗਏ ਆ। ਦਿਲਬਰ ਸਿੰਘ ਜੀ, ਸ਼ਿੰਗਾਰਾ ਸਿੰਘ ਜੀ, ਸਿਕੰਦਰ ਸਿੰਘ ਜੀ, ਇੱਕ ਹਜ਼ਾਰ ਰੁਪਈਆ ਖੇਡ ਮੇਲੇ ਲਈ ਇੱਕੀ ਹਜ਼ਾਰ ਰੁਪਈਆ ਵਾ। ਫੌਜੀ ਬਾਈ ਜੀਰਕ ਵੱਲੋਂ ਬਹੁਤ ਧੰਨਵਾਦ ਬਾਈ ਜੀ, ਪੰਜ ਸੌ ਰੁਪਈਆ ਮੈਨੂੰ ਵੀ ਮਾਣ ਦੇਗਾ। ਲਓ ਬਾਈ ਜੀ, ਸਰਪੰਚ ਸਾਹਿਬ ਮੁੱਲਾਪੁਰ, ਉਹਨਾਂ ਵੱਲੋਂ ਵੀ ਬਾਈ ਜੀ ਸ਼ਬਦ ਹੈ, ਬਹੁਤ ਧੰਨਵਾਦ। ਕੌਣ ਕਿਸੇ ਦੀ ਖਾਂਦਾ ਦਾਣਾ ਪਾਣੀ ਆ, ਦੇਖਦੇ ਆ ਬਾਈ ਜੀ। ਵੀਹ ਤੇਰਾਂ ਦਾ ਲੱਗਿਆ ਹੋਇਆ ਸਮਾਂ, ਪੰਜਾਬ ਦੇ ਚੋਟੀ ਦੇ ਜੁੱਟ ਗਏ ਆ। ਸ਼ਿੰਦਾ ਕਧਾਣੀ ਵਾਲਾ ਗਿਆ, ਰੈਬ ਹੋਣੀ ਲੰਬੜਦਾਰ ਰਾਮਪੁਰੀਆ ਦਾ, ਗੋਲਡੀ ਹੋਣਾ ਦਾ, ਇਹ ਜਿੱਥੇ ਬੇਅੰਤ ਹੋਣਾ ਦਾ, ਮਿਹਰਨੇ ਵਾਲਾ ਗਿਆ, ਧਰਮਿੰਦਰ ਜੱਖੜ ਵਾਲਾ ਗਿਆ ਵਾ। ਇਸੇ ਤਰ੍ਹਾਂ ਬਾਈ ਜੀ ਜਿੱਥੇ ਗੱਲ ਤੇ ਉਧਰੋਂ ਭੋਲਾ ਪ੍ਰਧਾਨ ਵੀ ਗਿਆ ਹੋਇਆ, ਠੂਲੀ ਵੀ ਪੱਟਾਂ ਨੂੰ ਤੇਲ ਲਾਈ ਆ ਗਈ ਬਈ। ਅਪ ਵੀਹ ਸੈਕਿੰਡ ਚੁਰਾਸੀ ਪੁਆਇੰਟ ਆ, ਦੋਨਾਂ ਤੇ ਇੱਕੋ ਜਿੰਨਾ ਵੀਹ ਚੁਰਾਸੀ। ਇਹ ਬਾਈ ਜੀ ਭੋਲਾ ਸਿੰਘ ਜੀ ਪ੍ਰਧਾਨ ਧੌਲ ਮਾਜਰਾ, ਬਾਈ ਭੋਲਾ ਸਿੰਘ ਜੀ ਪ੍ਰਧਾਨ ਜਿਹੜਾ ਅੰਦਰਲੇ ਪਾਸੇ ਭੱਜਿਆ ਬਾਈ ਜੀ। ਇਹ ਬੱਚਾ ਹਰਸ਼ ਨਾਰੰਗਵਾਲ, ਇਹ ਬਾਈ ਜੀ ਜਿਹੜਾ ਉੱਪਰਲੇ ਪਾਸੇ ਭੱਜਿਆ, ਇਹ ਹਰਸ਼ ਨਾਰੰਗਵਾਲ, ਬੱਲਾ ਤੇਗ ਕੁੰਡਾ ਨਾਰੰਗਵਾਲ, ਇਹ ਜਿੱਥੇ ਬਿੱਟੂ ਧਮੋਟ ਕੈਨੇਡਾ।